ਆ ਜਾਓ ਮਾਈਡ ਨਾ ਬਿਆਣੇ ਸਾਰੀ ਲਿਖਾਚਾ ਪੂਰਦੇ ਨਾਲ ਸਹਾਜਾਪੁਰ ਤੇ ਇੱਥੇ ਮੀਟਿੰਗ ਹੋਣੀ ਹੈ ਜੀ ਗੰਦਸਤਾ ਹਾਂ ਹਾਂ ਨਾ ਨਾ ਕਰ ਨਵੀਂ ਆਇਂਗੇ ਹਾਂ ਇਹ ਪਹਿਲਾਂ ਕਰ ਦੂਗਾ ਮੈਂ ਤੁਹਾਨੂੰ ਦੇਣਾ ਹਾਂ ਸਤਿ ਸ਼੍ਰੀ ਅਕਾਲ ਜੀ ਆਓ ਜੀ ਤੁਹਾਡੀ ਜੀ ਸਤਿ ਸ਼੍ਰੀ ਅਕਾਲ ਜੀ ਜੀ ਨੰਬਰ ਦਾ ਨੇ ਜੈਸ ਹਾਂ ਜੀ ਆਓ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਲ ਹੈ ਕੁਦ ਮੈਲ ਠੀਕ ਹੈ ਜੀ ਆਹ ਦੇਖੋ ਪਰਚੀ ਕੱਟਣੀ ਹੈ ਪੈਸੇ ਦੀ ਪਰਚੀ ਸਾਰਿਆਂ ਨੂੰ ਪਤਾ ਹੈ ਬਿਲਕੁਲ ਪਤਾ ਹੈ ਤਾਂ ਆਪਣਾ ਇਹ ਮੇਕਰ ਦੇ ਨਾਲ ਦੀ ਜੋ ਜੇ ਇਹ ਮਤਦੰਨ ਆਪਾਂ ਕੀ ਦਰਸਾ ਸਕੀਏ ਸਾਹਮਣੇ ਪਰ ਬਹੁਤ ਛਾਲਾ ਸਟਾਪ ਹੈ ਜਿਸ ਰਾਹਾਂ ਮੈਂ ਜਿਵੇਂ ਗੱਲ ਤੁਸੀਂ ਬਣਾਉਣਾ ਸਾਹ ਜਾਨਾ ਦਾ ਮੈਂ ਤਾਂ ਖਾ ਤੁਹਾਡੇ ਕੋਲ ਥੋੜਾ ਲੈਣਾ ਹਾਂ ਪੰਜ ਤੁਸੀਂ ਮੈਨੂੰ ਇਹ ਰੱਖੋ ਪੰਜ ਤੁਹਾਡੇ ਕੋਲ ਖਾ ਲੈਣੇ ਮੱਛਾ ਦੇਖ ਕੇ ਤੁਸੀਂ ਕਹਿੰਦੇ ਕਿ ਐਤੋਂ ਮੈਂ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਤੇ ਸ਼ਰਮਣੀ ਅਕਾਲੀ ਦਲ ਦੇ ਵਰਕਰਾਂ ਦੀ ਮੀਟਿੰਗ ਸੱਦੀ ਸੀ ਜੋ ਰੋਜ਼ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੁਆਇਟੀ ਬਣੀਆ ਧਰਤੀ ਲਈ ਉਹਨਾਂ ਦੇ ਮਾਜੋ ਮੈਂਬਰ ਸਹਿਬਾਨਾਂ ਨੇ ਆਉਣਾ ਸੀ ਔਰ ਬੜੇ ਅਫਸੋਸ ਦੀ ਗੱਲ ਆ ਕਿ ਗੁਰਦੁਆਰਾ ਸ੍ਰੀ ਫਤੇਗੜ ਸਾਹਿਬ ਜਿੱਥੇ ਮੀਟਿੰਗ ਹਾਲ ਆ ਜਿੱਥੇ ਆਮ ਤੌਰ ਤੇ ਮਤਲਬ ਬਾਈਟਸ ਦੇ ਵੀ ਆਣ ਕੇ ਤੇ ਮੀਟਿੰਗਾਂ ਵੀ ਹੁੰਦੀਆਂ ਨੇ ਗੁਰਦੁਆਰਾ ਸਾਹਿਬ ਦਾ ਇਹ ਸਾਂਝੇ ਸਥਾਨ ਨੇ ਔਰ ਸ਼ਹੀਦਾਂ ਦੀ ਇਸ ਮਹਾਨ ਪਵਿੱਤਰ ਧਰਤੀ ਤੇ ਜਿੱਥੇ ਅਸੀਂ ਸਰਦਾ ਸਤਿਕਾਰ ਨਾਲ ਆਉਨੇ ਆ ਉਥੇ ਆਪਣੇ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਵੀ ਸਮਾਜਿਕ ਸਮੱਸਿਆਵਾਂ 'ਤੇ ਵਿਚਾਰ ਵਟਾਂਦਰਾ ਵੀ ਆਮ ਤੌਰ ਤੇ ਹੁੰਦਾ ਰਹਿੰਦਾ ਪਰ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਮੀਟਿੰਗ ਹਾਲ ਦੇ ਸਾਹਮਣੇ ਕੇਵਲ ਜਿੰਦਾ ਨਹੀਂ ਮਾਰਿਆ ਬਲਕਿ ਅੱਗੇ ਇੱਕ ਟਰੈਕਟਰ ਵੀ ਖੜਾਤਾ ਅਰੇ ਹੱਦੋਂ ਵੱਧ ਜਾਤੀ ਵਾਲੀ ਗੱਲ ਕਹਿ ਲਓ ਇੱਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਸਮਰਪਿਤ ਲੋਕ ਨੇ ਉਹ ਜੇ ਬੈਠ ਕੇ ਆਪਣੇ ਪੰਥ ਦੀਆਂ ਸਮੱਸਿਆਵਾਂ ਦਾ ਵਿਚਾਰ ਵਟਾਂਦਰਾ ਨਹੀਂ ਕਰ ਸਕਦੇ ਜੇ ਆਪਣੇ ਗੁਰਦੁਆਰਾ ਸਹਿਬਾਨਾ ਵੀ ਸਾਨੂੰ ਵਿਚਾਰ ਕਰਨ ਦਾ ਜਗ੍ਹਾ ਨਹੀਂ ਮਿਲਦਾ ਦੀ ਫਿਰ ਸੜਕਾਂ ਤੇ ਮਿਲੇਗੀ ਇੱਥੇ ਗੈਰ ਸਿਧਾਂਤਕ ਲੋਕ ਆਣ ਕੇ ਮੀਟੀਆਂ ਕਰਨਗੇ ਤੋਂ ਬੜੇ ਅਫਸੋਸ ਦੀ ਗੱਲ ਹੈ ਇਸ ਗੱਲ ਦੀ ਮੈਂ ਅੱਜ ਮਹਿਸੂਸ ਕਰਦਾ ਕਿ ਸਮਾਂ ਆ ਗਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਦਾ ਬਹੁਤ ਜ਼ਿਆਦਾ ਜ਼ਰੂਰਤ ਆ ਅੱਜ ਪੰਥ ਦੇ ਵਿੱਚ ਪੰਥ ਦੀਆਂ ਸੰਸਥਾਵਾਂ ਦੇ ਵਿੱਚ ਪੰਥਕ ਆਗੂਆਂ ਦੇ ਵਿੱਚ ਜਿਹੜਾ ਖਲਾਫ ਪੈਦਾ ਹੋਇਆ ਜਾਂ ਇਹ ਕਹਿ ਲਓ ਤਣਾ ਪੈਦਾ ਹੋਇਆ ਵਿਵਾਦ ਖੜੇ ਹੋਏ ਨੇ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਵਿਵਾਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਸੇਦਾਰ ਸਾਹਿਬਾਨ ਨਾਲ ਜੀ ਵਿਵਾਦ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਲਈ ਵੀ ਵਿਵਾਦ ਇਹ ਤਿੰਨੇ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ ਤਿੰਨੇ ਵਿਵਾਦਾਂ ਦੇ ਘੇਰੇ ਵਿੱਚ ਘਿਰੀਆਂ ਹੋਈਆਂ ਨੇ ਇਹਦੀ ਵੱਡੀ ਘਾਟ ਇਹ ਆ ਕਿ ਅੱਜ ਸਿੱਖ ਲੀਡਰਸ਼ਿਪ ਜਿਹੜੀ ਆ ਪੰਥ ਪ੍ਰਵਾਨਤ ਉਹ ਸਾਹਮਣੇ ਨਜ਼ਰ ਨਹੀਂ ਆ ਰਹੀ ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਗਿਆ ਨੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਂ ਜੋ ਮੈਂਬਰ ਜਿਹੜੇ ਨੇ ਹੁਣ ਉਹਨਾਂ ਕੋਲ ਮੈਂਡੇਟ ਨਹੀਂ ਹੈ ਸਿੱਖਾਂ ਦਾ ਸਿੱਖਾਂ ਦੇ ਜਿਹੜਾ ਮੈਂ ਸਮਝਦਾ ਮੈਂਡੇਟ ਲੈਣ ਲਈ ਤੁਰਤ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੁਰਤ ਕਰਵਾਈਆਂ ਜਾ ਤਾਂ ਕਿ ਸਿੱਖ ਲੀਡਰਸ਼ਿਪ ਦਾ ਫੈਸਲਾ ਸਿੱਖ ਸਮਾਜ ਕਰ ਸਕੇ ਆ ਜਿਹੜੀਆਂ ਚੁਣੌਤੀਆਂ ਨੇ ਜਿਹੜੀਆਂ ਸਮੱਸਿਆਵਾਂ ਨੇ ਜਿਹੜੇ ਵਿਵਾਦ ਤੇ ਤਣਾ ਖੜੇ ਹੋਏ ਨੇ ਇਹਨਾਂ ਦਾ ਅਸੀਂ ਹੱਲ ਕਰ ਸਕੀਏ ਸਿੱਖਾਂ ਵਿੱਚ ਭਰਾ ਮਾਰੂ ਜੰਗ ਕਰਾਉਣ ਲਈ ਸਿੱਖਾਂ ਨੂੰ ਆਪਸ ਵਿੱਚ ਲੜਾਉਣ ਲਈ ਸਿੱਖ ਸੰਸਥਾਵਾਂ ਨੂੰ ਬਦਨਾਮ ਕਰਨ ਲਈ ਸਿੱਖ ਸੰਸਥਾਵਾਂ ਦਾ ਵਕਾਰ ਘਟਾਉਣ ਲਈ ਇੱਕ ਸਾਜ਼ਿਸ਼ ਦੇ ਤਹਿਤ ਸਿੱਖ ਲੀਡਰਸ਼ਿਪ ਜਿਹੜੀ ਹੈ ਉਹਨੂੰ ਖਤਮ ਕੀਤਾ ਜਾ ਰਿਹਾ ਸੋ ਅੱਜ ਲੋੜ ਆ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣ ਦੀ ਮੈਂ ਪੰਥਕ ਆਗੂਆਂ ਨੂੰ ਪੰਥਕ ਸੰਸਥਾਵਾਂ ਦੇ ਜਿਹੜੇ ਸਿਰਮੌਰ ਨੇਤਾਵਾਂ ਨੇਤਾ ਨੇ ਧਾਰਮਿਕ ਸ਼ਖਸੀਤਾਂ ਨੇ ਉਹਨਾਂ ਨੂੰ ਵੀ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜ ਕੇ ਅਪੀਲ ਕਰਦਾ ਕਿ ਉਹ ਇਕੱਠੇ ਹੋ ਕੇ ਅੱਜ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਅਪੀਲ ਕੀਤੀ ਆ ਕਿ ਸਮੁੱਚਾ ਪੰਥਕ ਧਿਰਾਂ ਜਿਹੜੀਆਂ ਨੇ ਇੱਕ ਥਾਂ ਤੇ ਇਕੱਠਾ ਹੋ ਕੇ ਇਹ ਜਿਹੜਾ ਸਿੱਖ ਲੀਡਰਸ਼ਿਪ ਦਾ ਫੈਸਲਾ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਨ ਦੀ ਮੰਗ ਜੋਰਦਾਰ ਰੱਖਣ ਇਹਦੇ ਲਈ ਭਾਵੇਂ ਜੇ ਮੋਰਚਾ ਵੀ ਲਾਉਣਾ ਪਵੇ ਇਹਦੇ ਲਈ ਜਿੱਦੋ ਜਹਿਦ ਵੀ ਕਰਨੀ ਪਵੇ ਉਹ ਕਰਨ ਤੇ ਗਰੇਜ ਨਹੀਂ ਕਰਨਾ ਚਾਹੀਦਾ ਮੈਂ ਤਾਂ ਸਮਝਦਾ ਕਿ ਹੁਣ ਜਿਵੇਂ ਟਰੈਕਟਰ ਲਾ ਕੇ ਮੀਟਿੰਗ ਹਾਲ ਬੰਦ ਕਰਤੇ ਗੁਰਦੁਆਰਾ ਸਹਿਬਾਨਾਂ ਦੇ ਕੱਲ ਨੂੰ ਮੱਥਾ ਟੇਕਣ ਤੇ ਵੀ ਸਾਡੇ ਤੇ ਪਾਬੰਦੀ ਲਾ ਦੇਣਗੇ ਤੇ ਇਹ ਤਾਂ ਹੁਣ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦਾ ਸਮਾਂ ਆ ਗਿਆ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦੇ ਲਈ ਮਾਹੌਲ ਪੈਦਾ ਕਰਵਾਇਆ ਜਾ ਰਿਹਾ ਕੁਝ ਸਾਥੀ ਲੋਕਾਂ ਵੱਲੋਂ ਔਰ ਸਾਨੂੰ ਇਸ ਗੱਲ ਦੇ ਵਿੱਚ ਜ਼ਰੂਰ ਇੱਕ ਜੁੜਤਾ ਇੱਕ ਸੁਰਤਾ ਦਿਖਾਉਣ ਦੀ ਲੋੜ ਆ ਅਸੀਂ ਮੀਟਿੰਗ ਇੱਥੇ ਕਰਾਂਗੇ ਕਿਸੇ ਜਗ੍ਹਾ ਤੇ ਕਰਾਂਗੇ ਗੁਰਦੁਆਰਾ ਸਾਹਿਬ ਤੇ ਸਥਾਨ ਤੇ ਹੀ ਕਰਾਂਗੇ ਇਹ ਪੰਥ ਦਾ ਸਥਾਨ ਆ ਪਵਿੱਤਰ ਸਥਾਨ ਨੇ ਪਵਿੱਤਰ ਸਾਡੇ ਧਾਰਮਿਕ ਸਥਾਨਾਂ ਤੇ ਅਸੀਂ ਧਾਰਮਿਕ ਮਸਲੇ ਔਰ ਪੰਥ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨਾਲ ਟਕਰਾ ਕਰਨ ਲਈ ਉਹਨਾਂ ਦੇ ਹਾਂਣ ਦਾ ਹੋਣ ਲਈ ਉਹਨਾਂ ਨੂੰ ਨਜੇਠਣ ਲਈ ਅਸੀਂ ਵਿਚਾਰ ਵਟਾਂਦਰਾ ਕਰਨ ਦਾ ਆਪਣਾ ਹੱਕ ਰੱਖਦੇ ਹਾਂ ਤੇ ਸਾਨੂੰ ਗੁਰਦੁਆਰਾ ਸਾਹਿਬਾਨਾ ਵਿੱਚ ਆਉਣ ਤੋਂ ਨਹੀਂ ਰੋਕਿਆ ਜਾ ਸਕਦਾ ਨਾ ਸਾਨੂੰ ਇੱਥੇ ਮੀਟਿੰਗਾਂ ਕਰ ਤੋਂ ਰੋਕਿਆ ਜਾ ਸਕਦਾ ਸਮੂੱਚੇ ਵਰਕਰ ਅਸੀਂ ਆਪਣਾ ਸ੍ਰੀ ਫਤਗੜ ਸਾਹਿਬ ਜ਼ਿਲ੍ਹੇ ਦੇ ਇਕੱਠੇ ਹੋਏ ਨੇ ਤੇ ਹੁਣ ਅਸੀਂ ਇੱਥੇ ਮੀਟਿੰਗ ਕਰਾਂਗੇ ਹੋਏ ਵੈਸੇ ਬਹੁਤ ਨਿੰਦਣਜੋ ਗੱਲ ਆ ਕਿ ਇਹ ਟਰੈਕਟਰ ਲਾ ਕੇ ਗੇਟ ਤੇ ਜਿੰਦਰੇ ਲਾ ਕੇ ਗੇਟ ਤੇ ਮੀਟਿੰਗ ਹਾਲ ਜਿਵੇਂ ਬੰਦ ਕੀਤੇ ਆ ਤੇ ਮੈਂ ਤੁਹਾਨੂੰ ਦਾ ਬੁਰੀ ਮਨਪਾਕੀ ਗੱਲ ਆ ਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਇਸ ਕਾਰਵਾਈ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ ਇਸ ਕਿਸਮ ਦੀ ਗੱਲ ਗੁਰਦੁਆਰਾ ਪ੍ਰਬੰਧ ਵਿੱਚ ਨਹੀਂ ਸੀ ਵਾਪਰਨੀ ਚਾਹੀਦੀ ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਫਰਮਾਨ ਕੀਤਾ ਜੈਦਰ ਆਵਤ ਜਾਤ ਹੈ ਹਟਕਿਓ ਨਾਹੀ ਕੋਈ ਇੱਥੇ ਕਿਸੇ ਨੂੰ ਆਉਣ ਤੋਂ ਰੋਕਿਆ ਨਹੀਂ ਜਾ ਸਕਦਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਗੁਰਦੁਆਰਾ ਸਾਹਿਬਾਂ ਦੇ ਲੰਗਰ ਵਿੱਚ ਲੰਗਰ ਛਕਣ ਲਈ ਤੇ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਤੌਮ ਦੀ ਚੜ੍ਹਦੀ ਕਲਾ ਲਈ ਵਿਚਾਰ ਵਟਾਂਦਰਾ ਕਰਨ ਲਈ ਕਿਸੇ ਨੂੰ ਵੀ ਨਹੀਂ ਰੋਕਿਆ ਜਾ ਸਕਦਾ ਇਸ ਮੀਟਿੰਗ ਹਾਲ ਵਿੱਚ ਭਾਰਤੀ ਕਿਸਾਨ ਯੂਨੀਅਨ ਦੀ ਜਥੇਬੰਦੀਆਂ ਵੀ ਮੀਟਿੰਗਾਂ ਕਰਦੀਆਂ ਟਰੱਕ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ ਨੰਬਰਦਾਰ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਦੀ ਤੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਜੀ ਦਾ ਮੁੱਖ ਮਨੋਰਥ ਸ਼ਰਮਣੀ ਅਕਾਲੀ ਦਲ ਨੂੰ ਉਹਨੂੰ ਆਪਣਾ ਮੁੜ ਕੇ ਨਮਾ ਰੂਪ ਦੇਣ ਦਾ ਆਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਉਹਦੀ ਜਥੇਬੰਦੀ ਵੱਲੋਂ ਮੀਟਿੰਗ ਕਰਨਾ ਇੱਥੇ ਉਹਦੇ ਤੇ ਪਾਬੰਦੀ ਲਾਉਣੀ ਜਿੰਦੇ ਲਾਉਣੇ ਟਰੈਕਟਰ ਲਾ ਕੇ ਬੰਦ ਕਰਨਾ ਮੈਂ ਸਮਝਦਾ ਇਹ ਕਾਰਵਾਈ ਸਖਤ ਨਿੰਦਾ ਨਿੰਦਣਯੋਗ ਹੈ ਔਰ ਅਕਾਲ ਤਖਤ ਸਾਹਿਬ ਦੀ ਜਿਹੜੀ ਮੌਜੂਦਾ ਜਥੇਦਾਰ ਸਹਿਬਾਨ ਨੇ ਜਿਹੜੇ ਰੋਜ਼ ਹੀ ਮਤਲਬ ਸੰਗਤਾਂ ਨੂੰ ਇਸ ਕਿਸਮ ਦੀਆਂ ਅਪੀਲਾਂ ਕਰਦੇ ਨੇ ਹੁਣ ਉਹਨਾਂ ਨੇ ਕੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਵਰਸੀ ਉੱਤੇ ਕਿਹਾ ਕਿ ਹਰ ਨੌਜਵਾਨ ਸਰਦਾਰ ਸੁਖਵੀਰ ਸਿੰਘ ਬਾਦਲ ਵਰਗਾ ਬਣੇ ਹੁਣ ਸੁਖਵੀਰ ਸਿੰਘ ਬਾਦਲ ਨੇ ਤਾਂ ਆਦੇਸ਼ ਦਿੱਤੇ ਕਿ ਗੁਰਦੁਆਰੇ ਨੂੰ ਜੰਦਾ ਲਾ ਦੋ ਇੱਥੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦੇਣੀ ਤੇ ਪੰਥਕ ਵਿਚਾਰਾ ਨਹੀਂ ਕਰਨ ਦੇਣੀ ਆ ਗੁਰਮਤਿ ਵਿਚਾਰਾ ਨਹੀਂ ਇੱਥੇ ਹੋਣੀਆ ਚਾਹੀਦੀਆਂ ਹੁਣ ਲੋਕ ਨੌਜਵਾਨ ਪੀੜ੍ਹੀ ਇਸ ਕਿਸਮ ਦੀ ਬਣਨ ਦਾ ਯਤਨ ਕਰੇਗੀ ਬਕਾਇਦਾ ਤੌਰ ਤੇ ਸਰਦਾਰ ਲਖਵੀਰ ਸਿੰਘੀ ਥਾਬਲਾ ਸਾਹਿਬ ਨੇ ਅੱਜ ਤੋਂ 6 ਦਿਨ ਪਹਿਲਾਂ ਮੈਨੇਜਰ ਸਾਹਿਬ ਨੂੰ ਲਿਖਤੀ ਚਿੱਠੀ ਦਿੱਤੀ ਹੈ ਰਸੀਵਿੰਗ ਲੈਟਰ ਦਿੱਤਾ ਹੈ ਬਕਾਇਦਾ ਸਾਡੇ ਕੋਲ ਆ ਲੈਟਰ ਹੈ ਤੇ ਅਸੀਂ ਇਦਾਂ ਨਹੀਂ ਕਿਹਾ ਅਸੀਂ ਬਕਾਇਦਾ ਕਿਹਾ ਵੀ ਜੋ ਇਹਦਾ ਖਰਚਾ ਆਏਗਾ ਅਸੀਂ ਉਹਦਾ ਖਰਚਾ ਵੀ ਭਰਨ ਲਈ ਤਿਆਰ ਆ ਲੇਕਿਨ ਰਸੀਦ ਕਟਾਉਣ ਲਈ ਤਿਆਰ ਆ ਅਸੀਂ ਆ ਵੀ ਦਿੱਤੀ ਸੀਗਾ ਜੀ ਆ 11000 ਦੀ ਸੀ ਵੀ ਕਟਾ ਦਿੱਤੀ ਗਈ ਲੇਕਿਨ ਉਹਦੇ باوجود ਵੀ ਇਹ ਪਾਬੰਦੀ ਲਾਉਣੀ ਇਹ ਬਿਲਕੁਲ ਗਲਤ ਹੈ ਜਥੇਦਾਰ ਗੁਰਚਰਨ ਸਿੰਘ ਟਾਵੜਾ ਜਨਾਚਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ ਪੰਥ ਦੀ ਕੋਈ ਵੀ ਤਰ੍ਹਾਂ ਇਸ ਕਿਸਮ ਦਾ ਅਲੀਗੇਸ਼ਨ ਨਹੀਂ ਲਾ ਸਕਦੀ ਕਿ ਉਹਨਾਂ ਦੇ ਹੁੰਦਿਆ ਹੋਇਆ ਕਿਸੇ ਨੂੰ ਕਾਨਫਰੰਸ ਨਾ ਕਰਨ ਦਿੱਤੀ ਗਈ ਹੋਵੇ ਕਿਸੇ ਨੂੰ ਮੀਟਿੰਗ ਹਾਲ ਵਿੱਚ ਮੀਟਿੰਗ ਕਰਨ ਤੋਂ ਰੋਕਿਆ ਗਿਆ ਹੋਵੇ ਬਲਕਿ ਇੱਥੋਂ ਤੱਕ ਆ ਕਿ ਜਿਨ੍ਹਾਂ ਕਰ ਸ਼੍ਰੋਮਣੀ ਅਕਾਲੀ ਦਲ ਪੰਥ ਨੂੰ ਸਮਰਪਿਤ ਰਿਹਾ ਉਹਨਾਂ ਨੇ ਪੰਜਾਬੀ ਪਾਰਟੀ ਨਹੀਂ ਬਣਾਈ ਉਨਾ ਚਿਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਨਫਰੰਸਾਂ ਦਾ ਪ੍ਰਬੰਧ ਆਪ ਕਰਦੀ ਰਹੀ ਹੈ। ਭਾਵੇਂ ਸਿਮਰਜੀਤ ਸਿੰਘ ਮਾਨ ਸਾਹਿਬ ਦੀਆਂ ਹੋਣ, ਭਾਵੇਂ ਪੰਥਕ ਦਲ ਦੀਆਂ ਹੋਣ, ਭਾਵੇਂ ਸ਼ਰੋਮਣੀ ਅਕਾਲੀ ਦਲ ਦੀਆਂ ਹੋਣ। ਲੇਟਨ ਜਦੋਂ ਇਹਨਾਂ ਨੇ ਪੰਜਾਬੀ ਪਾਰਟੀ ਬਣਾ ਲਿਆ ਉਸ ਤੋਂ ਬਾਅਦ ਜ਼ਰੂਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਨਾਰਾ ਕੱਸੀ ਕੀਤੀ ਤੇ ਉਦੋਂ ਤੋਂ ਲੈ ਕੇ ਆਪਣੇ ਆਪਣੇ ਤੌਰ ਤੇ ਫਿਰ ਉਹ ਆਪਣੀਆਂ ਕਾਨਫਰੰਸਾਂ ਕਰਦੇ ਨੇ। ਪਰ ਕਿਸੇ ਨੂੰ ਰੋਕਿਆ ਨਹੀਂ ਸੀ ਗਿਆ। ਇਦਾਂ ਟਰੈਕਟਰ ਨਹੀਂ ਸੀ ਲਾਏ ਗਏ ਇਦਾਂ ਜਿੰਦੇ ਨਹੀਂ ਸੀ ਲਾਏ ਗਏ ਇਸ ਤਰ੍ਹਾਂ ਦੇ ਪ੍ਰਬੰਧ ਨਹੀਂ ਮਤਲਬ ਇਸ ਤਰ੍ਹਾਂ ਦੇ ਹਾਲਾਤ ਕਿਸੇ ਨੇ ਨਹੀਂ ਬਣਾਏ ਜਿੰਨਾ ਚਟੜੌੜਾ ਸਾਹਿਬ ਇੱਥੇ ਮਤਲਬ ਆਪਣਾ ਪ੍ਰੈਜ਼ੈਂਟ ਰਹੇ ਨੇ ਸੋ ਮੈਂ ਚੰਦੂ ਮਦਰਾ ਸਾਹਿਬ ਦੀ ਇਸ ਗੱਲ ਦੀ ਤਾਇਦ ਕਰਦਾ ਕਿ ਲੋੜ ਹੈ ਗੁਰਦਾਰਾ ਸੁਧਾਰ ਲੈਣ ਚਲਾਉਣ ਦੀ ਔਰ ਜਿੰਨੀ ਛੇਤੀ ਹੋ ਸਕੇ ਸਾਰੀਆਂ ਪੰਥਕ ਧਿਰਾਂ ਨੂੰ ਪੰਥ ਗਾਗੂਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਉਣ ਲਈ ਤਿਆਹਿਆ ਕਰਨ ਦਾ ਯਤਨ ਕਰਨਾ ਚਾਹੀਦਾ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਮੌਜੂਦਾ ਕਾਲ ਤੱਕ ਦੇ ਜਿਹੜੇ ਧਥੇਦਾਰ ਨੇ ਜਿਨ੍ਹਾਂ ਨੂੰ ਸੰਗਤਾਂ ਪ੍ਰਵਾਨ ਨਹੀਂ ਕਰਦੀ ਪਰ ਜਿਹੜਾ ਧਰਾ ਉਹਨਾਂ ਨੂੰ ਪ੍ਰਵਾਨ ਕਰਦਾ ਉਹ ਧੜੇ ਨੇ ਜਿਵੇਂ ਅੱਜ ਜਿੰਦੇ ਲਾਏ ਹੋਏ ਨੇ ਉਹਨਾਂ ਤੋਂ ਨੋਟਸ ਲੈਣ ਦਾ ਯਤਨ ਕਰਨਾ ਚਾਹੀਦਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਜੇ ਉਹ ਇਹ ਸਮਝਦੇ ਨੇ ਕਿ 2 ਦਸੰਬਰ ਨੂੰ ਅਕਾਲ ਤਖਤ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਹੋਇਆ ਉਹਦੀ ਪਹਿਰੇਦਾਰੀ ਕਰਨ ਵਾਲੇ ਉਹ ਅਕਾਲ ਤਖਤ ਦੇ ਬੇਸ਼ਾਂ ਅਨੁਸਾਰ ਪਹਿਰੇਦਾਰੀ ਕਰਦੇ ਨੇ ਉਹਨਾਂ ਨੂੰ ਰੋਕਣ ਵਾਲੀ ਧਿਰ ਦੇ ਖਿਲਾਫ ਕਾਰਵਾਈ ਕਰੇ ਜੀ ਭਾਈ ਗੁਲਦੀਪ ਸਿੰਘ ਗੜਗੱਜ ਸਾਹਿਬ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਅੱਜ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਬرائی ਆ ਉਹਦੀ ਮੀਟਿੰਗ ਇੱਥੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਰੱਖੀ ਗਈ ਸੀ ਉਹਦੀ ਅਸੀਂ ਪ੍ਰਵਾਨਗੀ ਵੀ ਮੈਨੇਜਰ ਸਾਹਿਬ ਤੋਂ ਲਈ ਔਰ ਅੱਜ ਦੀ ਡੇਟ ਸੀ ਸਵੇਰੇ 10 ਵਜੇ ਦਾ ਸਮਾਂ ਸੀ ਔਰ ਇਹਨਾਂ ਨੇ ਐ ਜੀ ਪੀ ਸੀ ਦੇ ਨੂੰ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ ਕਿਹਾ ਉਹਨਾਂ ਤੇ ਉਹਨਾਂ ਨੇ ਇੱਥੇ ਆ ਕੇ ਗੇਟ ਬੰਦ ਕਰਾ ਦਿੱਤੇ ਔਰ ਮੂਰੇ ਟਰੈਕਟਰ ਲਵਾ ਲਿਆ ਤਾਂ ਔਰ ਇਹ ਮੀਟਿੰਗ ਨੂੰ ਸੈਬੋਟੇਜ ਕਰਨ ਦੀ ਬਹੁਤ ਵੱਡਾ ਯਤਨ ਕੀਤਾ ਔਰ ਮੀਟਿੰਗ ਅਸੀਂ ਇੱਥੇ ਹੀ ਕਰਾਂਗੇ ਚਲੋ ਗੁਰਦੁਆਰੇ ਦੇ ਹਦੂਦ ਚ ਕਿਤੇ ਵੀ ਅਸੀਂ ਕਰ ਲਾਂਗੇ ਪਰ ਇਹ ਮੈਂ ਸਮਝਦਾ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਨੇ ਉਹਨਾਂ ਦੀ ਲੰਘਣਾ ਔਰ ਇਸ ਤਰੀਕੇ ਦੇ ਨਾਲ ਜੇ ਵਤੀਰਾ ਰੱਖਣਗੇ ਤਾਂ ਜਿਹੜੀ ਆਪਸ ਦੇ ਵਿੱਚ ਫਿੱਕਾ ਉਹ ਲੜਾਈ ਵਧੇਗੀ ਹਾਲਾਂਕਿ ਅਸੀਂ ਤਿਆਰੀ ਨਾਲ ਆਏ ਸੀ ਇਹ ਜਿਹੜੇ ਤਾਲੇ ਨੇ ਅਸੀਂ ਤੋੜਨ ਨੂੰ ਟਾਈਮ ਨਹੀਂ ਲਾਵਾਂਗੇ ਜੇ ਤੋੜਨੇ ਚਾਹੀਏ ਪਰ ਇਹ ਲੜਾਈ ਜਿਹੜੀ ਆ ਫਿਰ ਪਰਿਵਾਰ ਦੇ ਵਿੱਚ ਵੱਜ ਜਾਂਦੀ ਹੈ ਚੰਗੇ ਨਹੀਂ ਲੱਗਦੇ ਆਪਾਂ ਸਿੱਖ ਇੱਕ ਦੂਜੇ ਨਾਲ ਲੜਦੇ ਸੋ ਇਹ ਬੜੀ ਮੰਦਭਾਗੀ ਗੱਲ ਆ ਜੋ ਇਹਨਾਂ ਨੇ ਅਕਾਲੀ ਦਲ ਵਾਲਿਆਂ ਦੇ ਬਾਦਲ ਸਾਹਿਬ ਨੇ ਕੀਤਾ ਜਿਹੜਾ ਇਹ ਗੇਟ ਬੰਦ ਕਰਾਏ ਨੇ ਇਹ ਬਹੁਤ ਮੰਦਭਾਗੀ ਗੱਲ ਆ ਔਰ ਮੈਂ ਇਸ ਦੀ ਪੂਰ ਚੋਰ ਨਿੰਦਾ ਕਰਦਾ ਹਾਂ